ਸਰ, ਪ੍ਰੈਸ ਕਾਨਫਰੰਸ ਕੀਤੀ ਗਈ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਰਕੇਸ਼ ਗੁਪਤਾ।
ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੀ ਬੈਠਕ ਹੋਈ ਹੈ, ਅੱਜ ਮੀਟਿੰਗ ਹੋ ਰਹੀ ਹੈ, ਖਾਸ ਕਰਕੇ ਇੰਡਸਟਰੀ ਨੂੰ ਬਚਾਉਣ ਦੇ ਲਈ?
ਸਭ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੀਟਿੰਗ ਅੱਜ ਦੀ ਰੱਖੀ ਗਈ ਹੈ, ਇਹ ਰੱਖੀ ਗਈ ਹੈ ਸਵਦੇਸ਼ੀ ਵਪਾਰ ਐਸੋਸੀਏਸ਼ਨ ਦੇ ਝੰਡੇ ਥੱਲੇ। ਉਹਦੇ ਵਿੱਚ ਕੀ ਹੈਗਾ ਕਿ ਚਾਈਨਾ ਤੋਂ ਜਿਹੜਾ ਆ ਰਿਹਾ ਕੱਪੜਾ, ਉਹ ਸਾਡੀ ਟੈਕਸਟਾਈਲ ਇੰਡਸਟਰੀ ਤੋਂ ਲੈ ਕੇ ਨਿਟਿੰਗ ਇੰਡਸਟਰੀ, ਡਾਈਂਗ ਇੰਡਸਟਰੀ ਅਤੇ ਸਪਿਨਿੰਗ ਮਿੱਲਾਂ ਨੂੰ ਸਾਰੇ ਬਰਬਾਦ ਕਰਨ ਦੀ ਕੋ ਦੇ ਤਬਾਹ ਕਰਨ 'ਤੇ ਲੱਗਾ ਹੋਇਆ। ਪਿਛਲੇ ਇੱਕ ਸਾਲ ਤੋਂ ਇਸ ਕੰਮ 'ਤੇ ਮਤਲਬ ਕੱਪੜਾ ਆ ਰਿਹਾ ਔਰ ਇੱਕ ਸਾਲ ਤੋਂ ਨੁਕਸਾਨ ਦੀ ਪੂਰੀ ਪੂਰੀ ਨੁਕਸਾਨ ਹੋ ਰਿਹਾ ਟਿਲ ਟੈਕਸਟਾਈਲ ਇੰਡਸਟਰੀ ਦਾ।
ਜੀ, ਕੀ ਲੱਗਦਾ ਕਿ ਲਗਾਤਾਰ ਜਿਹੜੀਆਂ ਬੈਠਕ ਵੀ ਹੋ ਰਹੀ ਹੈ, ਇਹ ਵੀ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਇਸ ਨੂੰ ਰੋਕਣ ਦੇ ਵਿੱਚ ਯਤਨਸ਼ੀਲ
ਦੇਖੋ ਜੀ, ਕੇਂਦਰ ਸਰਕਾਰ ਪੂਰੀ ਕੋਸ਼ਿਸ਼, ਸਾਨੂੰ ਪੂਰੀ ਉਮੀਦ ਹੈ ਔਰ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਨਾ ਕਿਤੇ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾ ਕੇ ਔਰ ਇਹਨੂੰ ਜਲਦ ਤੋਂ ਜਲਦ ਇਹਦਾ ਸਮਾਧਾਨ ਹੋਵੇ।
ਇੱਕ ਆਰਡਰ ਤੇ ਵੀ ਕਿਹਾ ਜਾ ਰਿਹਾ ਕਾਫੀ ਫਸ- ਫਰਕ ਜਿਹੜਾ ਪਿਆ ਹੈ।
ਔਡਰ 'ਤੇ ਹੰਡਰਡ ਪਰਸੈਂਟ ਫਰਕ ਹੈ ਜੀ, ਕਿਉਂਕਿ ਜਦੋਂ ਬਾਹਰੋਂ ਕੱਪੜਾ ਆ ਕੇ ਵਿਕ ਰਿਹਾ ਅਤੇ ਔਡਰ 'ਤੇ
ਸਰ, ਚਾਲੀ ਪੰਜਾਹ ਪਰਸੈਂਟ ਡਾਈਂਗਾਂ ਚੱਲ ਰਹੀਆਂ, ਚਾਲੀ ਪੰਜਾਹ ਪਰਸੈਂਟ ਇੰਡਸਟਰੀ ਚੱਲ ਰਹੀ ਹੈ।
ਇੰਡੀਆ ਇੰਡੀਆ ਦੀ ਟੈਕਸਟਾਈਲ 'ਤੇ ਫਰਕ ਹੈ ਜੀ, ਪੂਰੀ ਪੂਰੀ ਇੰਡੀਆ।
ਪੈਨ ਇੰਡੀਆ ਦੇ ਲੋਕੀ ਉੱਥੇ ਇਕੱਠੇ ਹੋਏ ਸੀ। ਬਹੁਤ ਇੰਡਸਟਰੀ ਨੂੰ ਫਰਕ ਹੈ ਔਰ ਬੜਾ ਇੰਨਾ ਰੁਜ਼ਗਾਰ, ਬੇਰੁਜ਼ਗਾਰੀ ਹੋ ਜਾਏਗੀ ਜਿਹੜਾ ਬਹੁਤ ਬਹੁਤ ਮੁਸ਼ਕਿਲ ਹੋ ਜਾਏਗਾ, ਸੰਭਾਲੀ ਨਹੀਂ ਜਾਏਗੀ ਸਰ।
ਸੰਭਾਲੀ ਨਹੀਂ ਜਾਏਗੀ, ਬੇਰੁਜ਼ਗਾਰੀ ਫੈਲ ਜਾਏਗੀ।
ਇੱਕ ਇਹਨਾਂ ਤੋਂ ਲੈ ਯਾਰ।
ਉਹ ਕਰਦੇ ਆ ਉਧਰ ਮੈਂ।
हल होगा तो हमें सरकार पे पूरा यकीन है इसका पूरा हल होगा।
ਹਾਂ ਸਰ, ਸਭ ਤੋਂ ਪਹਿਲਾਂ ਨਾਮ ਜੀ, ਜਿਹੜੀ ਅੱਜ ਬੈਠਕ ਹੋ ਰਹੀ ਹੈ ਜੀ।
ਮੇਰਾ ਨਾਮ ਵਿੱਕੀ ਸ਼ਰਮਾ ਜੀ, ਪ੍ਰੈਜ਼ੀਡੈਂਟ ਆਫ ਸਵਦੇਸ਼ੀ ਵਪਾਰ ਐਸੋਸੀਏਸ਼ਨ। ਦੇ ਦੋਸਤੋ, ਪਿਛਲੇ ਦੋ ਤਿੰਨ ਸਾਲ ਤੋਂ ਸਾਡੀ ਕਪੜਾ ਇੰਡਸਟਰੀ ਔਰ ਗਾਰਮੈਂਟ ਇੰਡਸਟਰੀ ਡਿਸਟਰਬ ਸੀਗੀ। ਆਪਣੀ ਇੰਡੀਆ ਦੀ ਆਪਣੀ ਇਨਕਰੀਜ਼ਿੰਗ ਡਿਮਾਂਡ ਐਂਡ ਪ੍ਰੋਡਕਸ਼ਨ ਦੇ ਹਿਸਾਬ ਦੇ ਨਾਲ ਵੀ ਤਾਂ ਵੀ ਆਪਣੀ ਇੰਡਸਟਰੀ ਪਰੇਸ਼ਾਨ ਦਾ ਕਾਰਨ ਦੇਖਿਆ ਕਿ ਜਿਹੜਾ ਚਾਈਨਾ ਤੋਂ ਆਪਣਾ ਅੰਡਰ ਇਨਵਾਈਸਿੰਗ ਔਰ ਲੈਸ ਕਸਟਮ ਡਿਊਟੀ ਜਿਹੜਾ ਕੱਪੜਾ ਆ ਰਿਹਾ, ਉਹਦੇ ਕਾਰਨ ਸਾਡੇ ਦੇਸ਼ ਦੀ ਸਾਰੀ ਇੰਡਸਟਰੀ ਪੰਜਾਹ ਤੋਂ ਸੱਠ ਪਰਸੈਂਟ ਤੱਕ ਹੀ ਚੱਲ ਰਹੀ ਹੈ ਔਰ ਸਾਨੂੰ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ। ਅਸੀਂ ਇਸ ਨੂੰ ਹੱਲ ਕਰਨ ਲਈ ਅਸੀਂ ਕਿ ਆਪਣੀ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਇੱਕ ਸਵਦੇਸ਼ੀ ਵਪਾਰ ਐਸੋਸੀਏਸ਼ਨ ਦਾ ਗਠਨ ਕੀਤਾ, ਜਿਹਦੀ ਨੁਮਾਇੰਦਗੀ ਸਾਡੇ ਮੈਂਬਰ ਆਫ ਪਾਰਲੀਮੈਂਟ ਸ਼੍ਰੀ ਵਿਨੋਦ ਦੁਬੇ ਜੀ ਕਰ ਰਹੇ ਨੇ, ਉਹ ਵਿਨੋਦ ਵਿਜੇ ਦੁਬੇ ਜੀ ਕਰ ਰਹੇ ਨੇ। ਉਹਨਾਂ ਨੇ ਇਸ ਲਈ ਸਾਨੂੰ ਇੱਕ ਮੀਟਿੰਗ ਵੀ ਰੱਖੀ ਛੇ ਫਰਵਰੀ ਨੂੰ। ਉਸ ਦੇ ਵਿੱਚ ਸਾਰੇ ਅਸੀਂ ਵਪਾਰੀ ਭਰਾ ਗਏ, ਉਹਨਾਂ ਨੇ ਸਾਡੀਆਂ ਸਾਰੀਆਂ ਸਮੱਸਿਆਵਾਂ ਦਿੱਲੀ 'ਚ ਸੁਣੀਆਂ, ਸਮਝੀਆਂ ਤੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਜਲਦ ਤੋਂ ਜਲਦ ਸਾਰੀ ਸਾਡੀ ਸਮੱਸਿਆਵਾਂ ਦਾ ਹੱਲ ਹੋਏਗਾ।
ਹੁਣ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਏਜੰਡੇ ਕੀ ਸੀਗਾ ਜੀ?
ਸਰ, ਉਹੀ ਹੈ, ਬਸ ਅਸੀਂ ਇਸ ਨੂੰ ਚਾਈਨਾ ਦਾ ਕੰਮ ਰੋਕਣਾ ਜੀ, ਜਿਹੜਾ China under billing, under less custom duty ਵਾਲਾ ਮਾਲ ਆ ਰਿਹਾ, ਉਸ ਨੂੰ ਰੋਕਣਾ ਹੈ ਔਰ ਅਸੀਂ ਇਹਨੂੰ ਰੋਕ ਕੇ ਹੀ ਰਵਾਂਗੇ। ਇਸ ਲਈ ਸਾਨੂੰ ਇਸ ਲਈ ਜੋ ਵੀ ਸਾਮ, ਦਮ, ਦੰਡ, ਭੇਦ ਲਗਾਉਣਾ ਪਿਆ, ਅਸੀਂ ਲਗਾਵਾਂਗੇ। ਇਸ ਆਪਣੇ ਭਾਰਤ ਦੀ ਅਰਥ ਵਿਵਸਥਾ ਨੂੰ ਬਚਾਵਾਂਗੇ, ਨਹੀਂ ਤਾਂ ਇੱਥੇ ਇੰਨੀ ਕੁ ਬੇਰੋਜ਼ਗਾਰੀ ਫੈਲ ਜਾਊਗੀ ਕਿ ਸਾਂਭੀ ਨਹੀਂ ਜਾਊਗੀ ਕਿਸੇ ਤੋਂ। ਸੋਲਾਂ ਕਰੋੜ ਲੋਕ ਇਸ ਨਾਲ ਜੁੜੇ ਹੋਏ ਹੈ, ਸਾਰੇ ਬੇਰੋਜ਼ਗਾਰ ਬੇਘਰ ਹੋ ਜਾਣਗੇ। ਸਰ, ਅਸੀਂ ਇਸ ਨੂੰ ਰੋਕਾਂਗੇ। ਜਿਹੜਾ ਚਾਈਨਾ ਰੂਪੀ ਨਾਮ ਦਾ ਰਾਖਸ਼ ਹੈ, ਇਹਨੂੰ ਮਾਰ ਕੇ ਹਟਾਂਗੇ ਅਸੀਂ ਇਹਨੂੰ।